ਕਿ ਸਜ਼ਾ ਸਖਤ ਦੇ। ਹੁਣ ਮੈਂ ਗੱਲ ਕਰਦਾ ਅਗਲੀ, ਕਿਉਂਕਿ ਇਹ ਸਾਰੀਆਂ ਸਮਾਂ ਥੋੜਾ, ਨਹੀਂ ਤਾਂ ਕਹਾਣੀਆਂ ਤੁਹਾਨੂੰ ਸਾਰੀਆਂ ਸੁਣਾ ਦਿੰਦਾ ਇਹਨਾਂ ਦੀਆਂ। ਚੰਦੂ ਮਾਜਰੇ ਨੂੰ ਮੈਂ ਇੱਕ ਦਿਨ ਸੁਣਿਆ, ਕਹਿੰਦਾ ਮੈਨੂੰ ਕਦੇ ਦਿਖਾ ਦਿਓ ਡੇਰੇ ਵਾਲਿਆਂ ਦੇ ਗਏ ਵਿਆਹ ਉਹਦੇ ਜਿਹੜਾ ਰਾਮ ਰਹੀਮ ਦੇ। ਮੈਂ ਤੁਹਾਡੇ ਰਾਹੀਂ, ਪ੍ਰੈਸ ਰਾਹੀਂ ਚੰਦੂ ਮਾਜਰਾ ਜੀ ਨੂੰ ਪੁੱਛਦਾ, ਚੰਦੂ ਮਾਜਰਾ ਜੀ, ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਬਾਰਾਂ ਵਜੇ ਰਾਤ ਨੂੰ ਬਾਈ ਨੰਬਰ ਫਾਟਕ ਦੇ ਕੋਲ ਜਿਹੜਾ ਮੈਰਿਜ ਪੈਲੇਸ ਹੈ, ਤੁਹਾਡਾ ਸੁਪੁੱਤਰ ਸਨੌਰ ਤੋਂ ਇਲੈਕਸ਼ਨ ਲੜ ਰਿਹਾ ਸੀ। ਉੱਥੇ ਦੱਸਣਾ ਬੱਲੂ ਕੌਣ ਸੀ ਜਿਹੜਾ ਸਟੇਜ ਚਲਾ ਰਿਹਾ ਸੀ? ਉਹ ਸਟੇਜ ਚਲਾਉਣ ਤੋਂ ਬਾਅਦ ਡੇਰੇ ਵਾਲਿਆਂ ਨੇ ਸਟੇਜ ਤੇ ਆ ਕੇ ਤੁਹਾਡੇ ਨਾਲ ਖੜ ਕੇ ਤੁਹਾਡੇ ਮੁੰਡੇ ਨੂੰ ਸਪੋਰਟ ਡਿਕਲੇਅਰ ਕੀਤੀ ਕਿ ਨਹੀਂ ਕੀਤੀ? ਮੈਂ ਸਬੂਤ ਦਿਓ, ਕਹਿਣ ਇੱਕ ਵਾਰੀ ਚੰਦੂ ਮਾਜਰਾ ਕਿ ਮੈਂ ਡੇਰੇ ਵਾਲਿਆਂ ਦੀ ਸਟੇਜ ਤੇ ਨਹੀਂ ਗਿਆ, ਉਹ ਮੇਰੇ ਵਾਲੀ ਸਟੇਜ ਤੇ ਨਹੀਂ ਆਏ। ਉਹ ਯਾਰੋ, ਪੰਦਰਾਂ ਦੀ ਬੇਅਦਬੀ ਹੋਈ, ਤੁਸੀਂ ਸਤਾਰਾਂ ਚ ਉਹਨਾਂ ਨੂੰ ਬੁਲਾ ਕੇ ਵੋਟਾਂ ਮੰਗੋ ਤੇ ਤਨਖਾਹ ਕਹਿੰਦੇ ਸੁਖਬੀਰ ਸਿੰਘ ਬਾਦਲ ਨੂੰ ਲਾਓ। ਇਹ ਤਾਂ ਗੁਰੂ ਨੇ ਸੁਮੱਤ ਬਖਸ਼ੀ। ਪ੍ਰਧਾਨ ਸਾਹਿਬ ਨੇ ਆਪਣੀ ਜ਼ਿੰਮੇਵਾਰੀ ਕਰਦਿਆਂ ਝੋਲੀ ਅੱਡ ਲਈ ਕਿ ਸੱਚੇ ਪਾਤਸ਼ਾਹ, ਤੂੰ ਮੈਨੂੰ ਮੁਖੀ ਦੀ ਸੇਵਾ ਦਿੱਤੀ ਹੈ, ਬਤੌਰ ਮੁਖੀ ਮੈਂ ਆਪਣੀ ਝੋਲੀ 'ਚ ਸਭ ਕੁਝ ਪਾਉਣਾ ਜੋ ਪਾਉਣਾ ਹੈ। ਹੁਣ ਮੈਂ ਅਗਲੀ ਗੱਲ ਕਰਦਾ ਹਾਂ। ਕਹਿੰਦੇ ਜਨਮ ਦਿਨ ਮਨਾਉਣਾ ਟੌਹੜਾ ਸਾਹਿਬ ਦਾ, ਮਨਾਓ, ਪਰ ਮਨਾਓ ਤਾਂ ਤਾਂ ਜੇ ਟੌਹੜਾ ਸਾਹਿਬ ਨੂੰ ਪਿਆਰ ਕਰਦੇ ਹੋ। ਦੋ ਹਜ਼ਾਰ ਸਤਾਰਾਂ ਵਿੱਚ ਚੰਦੂ ਮਾਜਰਾ ਸਾਹਿਬ, ਤੁਸੀਂ ਬੀਬੀ ਕੁਲਦੀਪ ਕੌਰ ਟੌਹੜਾ ਸਾਹਿਬ ਦੀ ਸੁਪੁੱਤਰੀ ਦੇ ਉਲਟ ਸਨੌਰ ਤੋਂ ਇਲੈਕਸ਼ਨ ਲੜੇ ਹੋ ਕਿ ਨਹੀਂ ਲੜੇ? ਉਹ ਆਪ ਵੱਲੋਂ ਖੜੀ ਸੀ, ਤੁਸੀਂ ਅਕਾਲੀ ਦਲ ਖੜੇ ਸੀ, ਤੇ ਤੁਸੀਂ ਉਦੋਂ ਟੌਹੜਾ ਸਾਹਿਬ ਤੇ ਕੁਲਦੀਪ ਦੇ ਉਲਟ ਕੀ ਕੀ ਬੋਲਦੇ ਰਹੇ। ਹੁਣ ਤੁਸੀਂ ਟੌਹੜਾ ਸਾਹਿਬ ਦਾ ਜਨਮ ਦਿਨ ਮਨਾਓਗੇ? ਦੱਸੋ ਤਾਂ ਸਹੀ ਨਾ, ਹੁਣ ਤੁਸੀਂ ਟੌਹੜਾ ਸਾਹਿਬ ਦਾ ਜਨਮ ਦਿਨ ਮਨਾਓਗੇ? ਉਹਨਾਂ ਦੇ ਪਰਿਵਾਰ ਦਾ ਤੁਸੀਂ ਵਿਰੋਧ ਕੀਤਾ, ਉਹਨਾਂ ਦਾ ਤੁਸੀਂ ਵਿਰੋਧ ਕੀਤਾ। ਦੋ ਹਜ਼ਾਰ ਚਾਰ ਚ ਜਦ ਤੁਹਾਨੂੰ ਟਿਕਟ ਨਹੀਂ ਮਿਲੀ, ਤੁਸੀਂ ਉਲਾਂਭਾ ਦਿੱਤਾ, ਤਾਂ ਟੌਹੜਾ ਸਾਹਿਬ ਦਾ ਬਿਆਨ ਅੱਜ ਵੀ ਅਖਬਾਰਾਂ 'ਚ ਪੜ੍ਹ ਲਓ। ਉਹ ਕਹਿੰਦੇ ਲੋਕਾਂ ਦੀਆਂ ਜੇਬਾਂ 'ਚ ਹੱਥ ਪਾਉਣ ਵਾਲੇ ਨੂੰ ਮੈਂ ਟਿਕਟ ਨਹੀਂ ਕਦੇ ਦਿੰਦਾ। ਜੇ ਮੈਂ ਝੂਠ ਬੋਲਦਾ ਹਾਂ, ਮੈਂ ਸਜ਼ਾ ਦਾ ਜਾਚਕ ਹੈ। ਜੇ ਮੇਰੀ ਗੱਲ ਝੂਠੀ ਹੋਵੇ ਤਾਂ ਵੀ ਮੈਂ ਗੁਨਾਹਗਾਰ ਹਾਂ। ਮੈਂ ਇਹਨਾਂ ਦੇ ਇੱਕ ਇੱਕ ਨੂੰ ਜਾਣਦਾ। ਪ੍ਰਧਾਨ ਜੀ, ਮੈਂ ਤਾਂ ਤੁਹਾਡੇ ਕਰਕੇ ਨਹੀਂ ਕਿ ਤੁਸੀਂ ਕਹੋਗੇ ਕਿ ਇਹ ਤੁਹਾਡਾ ਚਿੱਤਿਆ ਹੋਇਆ ਬੋਲਦਾ। ਇਹਨਾਂ ਦੇ ਇੱਕ ਇੱਕ ਦੇ ਪੋਤੜੇ ਫੋਲ ਦੋ, ਇਹਨਾਂ ਨੂੰ ਮੂੰਹ ਦਿਖਾਉਣ ਨੂੰ ਥਾਂ ਨਹੀਂ।
ਇੱਕ ਇੱਕ ਦੇ ਫੋਨ ਨੂੰ ਇਹਨਾਂ ਨੇ ਕੀ ਕੀਤਾ? ਆ ਪਰਮਿੰਦਰ ਢੀਂਡਸਾ ਹੈ, ਆ ਵੀਡੀਓ ਮੈਂ ਲਿਆਉਣੀ ਭੁੱਲ ਗਿਆ, ਤੁਹਾਨੂੰ ਦਿਖਾ ਦਿੰਦਾ। ਕਹਿੰਦਾ ਜਿੱਤਣ ਲਈ ਤਾਂ ਵੋਟਾਂ ਪੈਣੀਆਂ ਹੀ ਆ ਨਾ ਡੇਰੇ ਵਾਲਿਆਂ ਦੀਆਂ। ਉਹ ਯਾਰ, ਜੇ ਸੁਖਬੀਰ ਸਿੰਘ ਬਾਦਲ ਜੀ ਨੇ ਕੁਝ ਵੀ ਨਹੀਂ ਕੀਤਾ, ਉਹਨੂੰ ਕਹਿੰਦੇ ਡੇਰੇ ਵਾਲੇ ਨਾਲ ਰਲ ਗਿਆ। ਜਿਹੜੇ ਜਾ ਜਾ ਵੋਟਾਂ ਮੰਗਦੇ ਹੋ, ਉਹਨਾਂ ਨੂੰ ਕਹਿੰਦੇ ਆ ਅਸੀਂ ਗੁਨਾਹ ਕੋਈ ਨਹੀਂ ਕੀਤਾ। ਮੈਂ ਇੱਕ ਗੱਲ ਹੋਰ ਕਰਨੀ ਚਾਹੁੰਦਾ। ਅਸਲ 'ਚ ਬਾਦਲ ਸਾਹਿਬ ਦਰਵੇਸ਼ ਸਿਆਸਤਦਾਨ ਸੀ, ਉਹ ਇਹਨਾਂ ਦੇ ਗੁਨਾਹ ਬਖਸ਼ਦੇ ਰਹੇ, ਨਹੀਂ ਇਹਨਾਂ ਨੂੰ ਕਦੇ ਪਾਰਟੀ 'ਚ ਨਾ ਵਾੜਦੇ। ਦੋ ਕਿਤਾਬਾਂ ਨੇ ਚੀਮਾ ਸਾਹਿਬ ਨੇ ਮੈਨੂੰ ਭੇਜੀਆਂ, ਉਹ ਕਿਤਾਬਾਂ ਮੈਂ ਤੁਹਾਨੂੰ ਕਿਤਾਬਾਂ ਦੇ ਸਫੇ ਦੇ ਦੂੰ। ਉਹ ਕਿਤਾਬਾਂ 'ਚ ਲਿਖਿਆ ਹੋਇਆ ਹੈ, ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਜਦ ਪੰਥ ਨੇ ਫੈਸਲਾ ਕੀਤਾ ਕਿ ਸਰਕਾਰ ਦਾ ਬਣਾਇਆ ਹੋਇਆ ਅਕਾਲ ਤਖਤ ਢਾਉਣਾ ਹੈ, ਤੇ ਚੰਦੂ ਮਾਜਰਾ ਉਦੋਂ ਸਰਕਾਰ ਵਿੱਚ ਕੋਆਪਰੇਟਿਵ ਮਿਨਿਸਟਰ ਸੀ। ਦੋ ਸੌ ਬੰਦੂਕਧਾਰੀ ਲੈ ਕੇ ਅਕਾਲ ਤਖਤ ਸਾਹਿਬ ਪਹੁੰਚੇ, ਗੋਲੀਆਂ ਚਲਾਈਆਂ। ਅਖੰਡ ਪਾਠ ਖੰਡਨ ਹੋਣ ਲੱਗਾ ਸੀ, ਉਹਦਾ ਬਚਾਅ ਹੋਇਆ। ਉਹ ਯਾਰ, ਅਕਾਲ ਤਖਤ ਤੇ ਜਾ ਕੇ ਗੋਲੀਆਂ ਚਲਾਉਣ ਵਾਲੇ ਬਾਦਲ ਸੁਖਬੀਰ ਸਿੰਘ ਨੂੰ ਸਲਾਹ ਦੇਣ ਕਿ ਅਕਾਲ ਤਖਤ ਦਾ ਸਤਿਕਾਰ ਕਰੀਦਾ ਹੁੰਦਾ। ਤੁਸੀਂ ਜਿੰਨੇ ਗੁਨਾਹ ਕੀਤੇ ਨੇ ਬੇਨਜ਼ਰ, ਤੁਹਾਨੂੰ ਇਤਿਹਾਸ ਮਾਫ ਨਹੀਂ ਕਰ ਸਕਦਾ। ਅਸੀਂ ਗਲਤੀ ਕੀਤੀ ਮਾਫ ਕਰਕੇ। ਜਿਹੜੇ ਲੋਕਾਂ ਨੇ ਟੌਹੜਾ ਸਾਹਿਬ ਵਰਗੇ ਦਰਵੇਸ਼ ਸਿਆਸਤਦਾਨ ਨੂੰ ਆਪਣੀਆਂ ਚੰਦ ਵੋਟਾਂ ਪਿੱਛੇ ਪਾਰਲੀਮੈਂਟ ਦੀ ਇਲੈਕਸ਼ਨ 'ਚ ਅਮਰ ਆਸ਼ਰਮ ਜਾ ਕੇ ਨਿਰੰਕਾਰੀਆਂ ਦੇ ਭੀੜ 'ਚ ਵਾੜ ਦਿੱਤਾ, ਚੰਦੂ ਮਾਜਰਾ ਸਾਹਿਬ, ਕੀ ਗੱਲ ਨਿਰੰਕਾਰੀ ਨਹੀਂ ਸੀ ਅਕਾਲੀ ਦਲ ਅਕਾਲ ਤਖਤ?